ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਸਭ ਠੀਕ ਹੋਣਗੇ। ਅੱਜ ਬੜੀ ਖੁਸ਼ੀ ਹੋਈ, ਕੱਲ੍ਹ ਦਾ ਅਲੱਗ-ਅਲੱਗ ਪੰਚਾਇਤਾਂ ਤੋਂ, ਅਲੱਗ-ਅਲੱਗ ਪਿੰਡਾਂ ਤੋਂ ਬੜੇ ਫੋਨ ਆਏ ਕਿ ਬਾਈ ਜੀ, ਪਹਿਲੀ ਵਾਰੀ ਆਪਦੀਆਂ ਨਹਿਰਾਂ 'ਚ ਪਾਣੀ ਵੇਖਿਆ। ਤਕਰੀਬਨ 35-40 ਸਾਲ ਬਾਅਦ ਐਡਾ ਲੰਬਾ ਕੇਸ ਲੜ ਕੇ ਅਸੀਂ ਸੁਹੇਲੇ ਵਾਲਾ ਮਾਈਨਰ ਸਾਡਾ ਤੁਸੀਂ ਬਣਾ ਕੇ ਦਿੱਤਾ ਹੈ। ਸੋ ਮੈਂ ਧੰਨਵਾਦੀ ਹਾਂ ਆਪਦੀ ਸਰਕਾਰ ਦਾ, ਆਮ ਆਦਮੀ ਪਾਰਟੀ ਦਾ, ਔਰ ਸਭ ਤੋਂ ਵੱਧ ਧੰਨਵਾਦੀ ਹਾਂ ਮੁੱਖ ਮੰਤਰੀ ਪੰਜਾਬ ਦਾ।
ਹਾਂਜੀ, ਸੁਹੇਲੇ ਵਾਲੇ ਮਾਈਨਰ 'ਚ ਪਹਿਲੇ ਦਿਨ ਪਾਣੀ ਛੱਡਿਆ ਗਿਆ ਜੀ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਐਮਐਲਏ ਸਾਹਿਬ ਜਗਦੀਪ ਕੰਬੋਜ ਗੋਲਡੀ ਜੀ ਦਾ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਇਹ ਨਹਿਰ ਚਾਲੂ ਹੋਈ। ਧੰਨਵਾਦ ਜੀ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਪੰਜਾਬ ਗਵਰਨਮੈਂਟ, ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਸਾਡੇ ਹਲਕੇ ਦੇ ਐਮਐਲਏ ਜਗਦੀਪ ਕੰਬੋਜ ਗੋਲਡੀ, ਸਾਡੇ ਮੰਤਰੀ ਸਾਹਿਬ ਬਰਿੰਦਰ ਗੋਇਲ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਸਾਡਾ ਸੁਹੇਲੇ ਵਾਲਾ ਮਾਈਨਰ 40 ਸਾਲਾਂ ਤੋਂ, ਜੋ ਕਿ ਸਾਡੀ ਬਹੁਤ ਪੁਰਾਣੀ ਮੰਗ ਸੀਗੀ, ਉਸ ਵਿੱਚ ਅੱਜ ਪਾਣੀ ਆਇਆ। ਸਾਡੇ ਹਲਕੇ ਦੇ ਸਾਰੇ ਲੋਕ ਇੱਥੇ ਖੜ੍ਹੇ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਜਲਾਲਾਬਾਦ ਦੇ ਵਿੱਚ ਬੜੇ ਬੜੇ ਪਹਿਲਾਂ ਵੱਡੇ ਲੀਡਰ ਆਏ ਤੇ ਗਏ, ਜਿਨ੍ਹਾਂ ਤੋਂ ਇਹ ਕੰਮ ਨਹੀਂ ਹੋਇਆ। ਇਹ ਸਰਦਾਰ ਭਗਵੰਤ ਸਿੰਘ ਮਾਨ ਤੇ ਜਗਦੀਪ ਕੰਬੋਜ ਗੋਲਡੀ ਦੀ ਮਿਹਨਤ ਸਦਕਾ ਅੱਜ ਸਾਡੀ ਇੱਥੇ ਫਸਲ ਨੂੰ ਪਾਣੀ ਲੱਗਣ ਯੋਗ ਹੋਇਆ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਉਸ ਤੋਂ ਪਹਿਲਾਂ ਜਿੰਪਾ ਜੀ ਸਾਡੇ ਮੰਤਰੀ ਸਾਹਿਬ, ਉਹਨਾਂ ਨੇ ਬਹੁਤ ਸਿੰਚਾਈ ਮੰਤਰੀ, ਤੇ ਉਹਨਾਂ ਦੇ ਸਾਡੇ ਇਸ ਨਹਿਰ ਨੂੰ ਬਣਾਉਂਦਿਆਂ ਬਣਾਉਂਦਿਆਂ ਸਾਡੇ ਕਈ ਬਜ਼ੁਰਗ ਸਾਡੇ ਵਿੱਚ ਨਹੀਂ ਰਹੇ, ਜਿਨ੍ਹਾਂ ਵਿੱਚ ਬਾਬਾ ਸਾਡਾ ਵੱਡਾ ਭਰਾ ਪਰਮਜੀਤ ਸਿੰਘ, ਸਾਡੇ ਅੰਕਲ ਜੀ ਬਲਜੋਤ ਸਿੰਘ ਜੰਡ ਵਾਲੇ ਤੋਂ, ਬਾਬਾ ਮੱਖਣ ਸਿੰਘ ਜੀ, ਬਹੁਤ ਜਿਨ੍ਹਾਂ ਦਾ ਅਸੀਂ ਨਾਂ ਨਹੀਂ ਲੈ ਸਕਦੇ। ਸਾਡੀ ਚੌਥੀ ਪੀੜ੍ਹੀ ਹੈ ਜਿਹੜੀ ਹੋ ਗਈ, ਜਿਨ੍ਹਾਂ ਦੇ ਸਾਡੀ ਬਜ਼ੁਰਗਾਂ ਨੇ ਅੱਜ ਵੇਖਣ ਦਾ ਮੌਕਾ ਨਹੀਂ ਮਿਲਿਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਜਗਦੀਪ ਕੰਬੋਜ ਗੋਲਡੀ ਜੀ ਦਾ। ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ।